SMZ news ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਆ। ਅੱਜ ਗੱਲ ਕਰ ਰਹੇ ਹਾਂ ਫਿਰ ਇੱਕ ਵਾਰ aam aadmi party ਦੀ। ਆਮ ਆਦਮੀ ਦੀ ਪਾਰਟੀ ਦੇ ਵਿੱਚ ਲਗਾਤਾਰ ਹੀ ਨਿਯੁਕਤੀਆਂ ਦੇਖਣ ਨੂੰ ਮਿਲ ਰਹੀਆਂ ਨੇ। ਲਗਾਤਾਰ ਹੀ ਲੋਕਾਂ ਦੇ ਅੰਦਰ ਜਿਹੜਾ ਕਰੇਜ਼ ਦੇਖਣ ਨੂੰ ਮਿਲ ਰਿਹਾ ਹੈ ਕਿ ਉਹ ਲਗਾਤਾਰ ਹੀ ਇਸ ਪਾਰਟੀ ਦੇ ਵਿੱਚ ਜੁਆਇਨਿੰਗਾਂ ਹੋ ਰਹੀਆਂ ਨੇ। ਲੋਕ ਆ ਰਹੇ ਨੇ, ਆਪਣੀਆਂ ਪਾਰਟੀਆਂ ਛੱਡ ਛੱਡ ਕੇ ਨਿਯੁਕਤੀਆਂ ਇਸ ਪਾਰਟੀ ਦੇ ਵਿੱਚ ਕਰਵਾ ਰਹੇ ਨੇ। ਕੀ ਕਾਰਨ ਆ ਕਿ aam aadmi party ਦੇ ਵਿੱਚ ਜ਼ਿਆਦਾ ਜਿਹੜੇ ਵਰਕਰ ਇੱਥੇ ਆ ਰਹੇ ਨੇ? ਇਹਨਾਂ ਨਾਲ ਗੱਲਬਾਤ ਵੀ ਕਰਾਂਗੇ ਤੇ ਤੁਹਾਨੂੰ ਦਿਖਾਉਂਦੇ ਆ ਕਿ ਕਿੰਨੇ ਵਰਕਰ ਅੱਜ ਜਿਹੜੇ ਇਸ ਪਾਰਟੀ ਦੇ ਵਿੱਚ ਨਵੀਆਂ ਨਿਯੁਕਤੀਆਂ ਹੋ ਰਹੀਆਂ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਅੱਜ ਜਿਹੜਾ aam aadmi party ਦਾ ਪਰਿਵਾਰ ਵੱਡਾ ਹੋ ਰਿਹਾ, ਉਹਦੇ ਵਿੱਚ ਸ਼ਾਮਲ ਹੋ ਰਹੇ ਭਗਵਾਨ ਦਾਸ ਜੀ ਗਰਗ, ਬਲਜਿੰਦਰ ਸਿੰਘ ਜੀ, ਸ਼ਮਸ਼ੇਰ ਸਿੰਘ ਜੀ ਗਰੇਵਾਲ, ਉਹਨਾਂ ਦੇ ਹੋਰ ਵੀ ਸਾਥੀ ਅੱਜ ਵੱਡਾ ਇਸ ਪਰਿਵਾਰ ਦੇ ਸ਼ਾਮਲ ਹੋ ਕੇ ਮੈਂ ਕਹਿੰਦਾ ਵੀ ਅੱਜ aam aadmi party ਨੂੰ ਬਹੁਤ ਵੱਡਾ ਬਲ ਮਿਲਿਆ। ਜਿਸ ਤਰ੍ਹਾਂ ਮੇਰੇ ਵੱਡੇ ਵੀਰ ਬੱਗਾ ਜੀ ਨੇ, ਭੋਲਾ ਜੀ ਨੇ ਪਹਿਲਾਂ ਸ਼ਮੂਲੀਅਤ ਕੀਤੀ ਹੈ, ਇਸੇ ਤਰ੍ਹਾਂ ਰੋਜ਼ ਸਾਨੂੰ ਟੈਲੀਫੋਨ ਆਉਂਦੇ ਆ ਵੀ ਸਾਡੀ ਸਿੱਧੂ ਸਾਹਿਬ ਕਹਿ ਕੇ ਜੁਆਇਨਿੰਗ ਕਰਾਓ। ਭੋਲਾ ਜੀ ਨੂੰ, ਬੱਗਾ ਜੀ ਨੂੰ ਵੀ ਇਸੇ ਤਰ੍ਹਾਂ ਟੈਲੀਫੋਨ ਆਉਂਦੇ ਆ। ਇਹ ਕਿਉਂ ਆਉਂਦੇ ਆ? ਕਿਉਂਕਿ ਇੱਕੋ ਇੱਕ ਆਸ ਲੋਕਾਂ ਨੂੰ ਨਜ਼ਰ ਆ ਰਹੀ ਹੈ aam aadmi party, ਚਾਹੇ ਉਹ ਬਿਜਲੀ ਦੀਆਂ ਸਹੂਲਤਾਂ ਕਰਕੇ ਕਹਿ ਲਓ, ਚਾਹੇ ਸਿਹਤ ਸੇਵਾਵਾਂ ਕਰਕੇ ਕਹਿ ਲਓ। ਜਦੋਂ ਦਿੱਲੀ ਦੀ ਹਰੇਕ ਬੰਦੇ ਦਾ, ਦਿੱਲੀ ਸਾਡੀ ਰਾਜਧਾਨੀ ਆ, ਉੱਥੇ ਹਰੇਕ ਦਾ ਸਾਡਾ ਸੰਬੰਧ ਆ, ਚਾਹੇ ਵਪਾਰ ਨਾਲ ਲਾ ਲਓ, ਚਾਹੇ ਰਿਸ਼ਤੇਦਾਰੀਆਂ ਲਾ ਲਓ। ਜਦੋਂ ਉੱਥੇ ਜਾਂਦਾ ਤਾਂ ਉਹ ਇਹ ਦੇਖਦਾ ਵੀ ਸਾਡਾ ਪੰਜਾਬ ਅਤੇ ਦਿੱਲੀ ਦਾ ਕਿੰਨਾ ਫਰਕ ਹੈ, ਕਿਉਂਕਿ ਚਾਹੇ ਉੱਥੇ ਮੋਦੀ ਸਾਹਿਬ ਦੀ ਸਰਕਾਰ ਆ ਭਾਰਤ ਦੇ ਵਿੱਚ, ਉਹ ਵੀ ਸਹੂਲਤਾਂ ਸਾਰੇ ਦੇਸ਼ ਦੇ ਵਿੱਚ ਉਹ ਦੇ ਨਹੀਂ ਸਕੇ ਜਿਹੜੇ ਕੇਜਰੀਵਾਲ ਸਾਹਿਬ ਨੇ ਆਪਣੇ ਦਿੱਲੀ ਦੇ ਵੋਟਰਾਂ ਨੂੰ ਦਿੱਤੀਆਂ ਕਹੇ ਮੁਤਾਬਕ। ਇੱਕ ਕਹਿਣਾ ਹੁੰਦਾ ਵੀ ਐਂ ਕਿਸੇ ਦੇ ਕਹੇ 'ਤੇ ਵੋਟ ਪਾ ਦਿਓ, ਕਿਸੇ ਦੇ ਐਂ ਲਾਲਚ ਨੂੰ ਪਾ ਦਿਓ। ਉਹਨਾਂ ਨੇ ਲਲਕਾਰ ਕੇ ਹਿੱਕ ਠੋਕ ਕੇ ਕਿਹਾ ਸੀ ਵੀ ਜੇ ਮੇਰੀ ਸਰਕਾਰ ਨੇ ਕੰਮ ਕੀਤਾ ਤਾਂ ਵੋਟਾਂ ਪਾ ਦਿਓ, ਨਹੀਂ ਜਿਹਨੂੰ ਮਰਜ਼ੀ ਵੋਟਾਂ ਪਾ ਦਿਓ। ਅਤੇ ਲੋਕਾਂ ਨੇ ਵਿਸ਼ਵਾਸ ਪੈਦਾ ਕਰਕੇ ਉਹਨਾਂ ਨੂੰ ਦੁਬਾਰਾ ਮੁੱਖ ਮੰਤਰੀ ਬਣਾਇਆ। ਇਸੇ ਤਰ੍ਹਾਂ ਸਾਨੂੰ ਆਸ ਹੈ ਕਿ ਪੰਜਾਬ ਦੇ ਵਿੱਚ ਐਸੇ ਇੱਕ ਜਿਹੜੀਆਂ ਲੋਟੂ ਪਾਰਟੀਆਂ ਨੇ ਉਹਨਾਂ ਨੂੰ ਚੱਲਦਾ ਕਰਕੇ aam aadmi party ਦੀ ਅਗਵਾਈ ਦੇ ਵਿੱਚ ਸਰਕਾਰ ਬਣੇਗੀ। ਜੋ ਨਰਕ ਦੀ ਜ਼ਿੰਦਗੀ ਪੰਜਾਬ ਅੱਜ ਜਿਉਂ ਰਿਹਾ, ਉਹਨੂੰ ਜ਼ਰੂਰ ਨਿਜਾਤ ਮਿਲੇ।
ਸਾਡੇ ਸਰ ਬਲਜਿੰਦਰ ਸਿੰਘ ਜੀ, ਬਾਬੂ ਭਗਵਾਨ ਦਾਸ ਜੀ, ਬਾਬੂ ਪੁਰਸ਼ੋਤਮ ਲਾਲ ਜੀ, ਔਰ ਉਹਨਾਂ ਦੇ ਸਾਥੀ, ਸੈਂਕੜੇ ਸਾਥੀ ਅੱਜ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਰਹੇ ਨੇ। ਮੈਂ ਆਮ ਆਦਮੀ ਪਾਰਟੀ ਦੇ ਪਰਿਵਾਰ ਵੱਲੋਂ ਔਰ ਖਾਸ ਤੌਰ ਤੇ ਸਾਡੇ ਸ਼ਹਿਰ ਦੇ ਪ੍ਰਧਾਨ ਗੋਇਲ ਸਾਹਿਬ ਵੱਲੋਂ ਇਹਨਾਂ ਨੂੰ ਜੀ ਆਇਆਂ ਆਖਦਾ, ਕਿਉਂਕਿ ਮੈਂ ਇੱਕ ਮਹੀਨਾ ਪਹਿਲੇ ਜੁਆਇਨ ਕੀਤਾ ਸੀ। ਮੇਰੇ ਤੋਂ ਬਾਅਦ ਭੋਲਾ ਜੀ ਔਰ ਸਾਹਿਬ ਕੁਲਵੰਤ ਸਿੰਘ ਸਿੱਧੂ ਜੀ ਨੇ ਜੁਆਇਨ ਕੀਤਾ, ਕਿਉਂਕਿ ਆਮ ਆਦਮੀ ਪਾਰਟੀ ਦੀਆਂ ਜੋ ਨੀਤੀਆਂ ਨੇ ਉਸ ਨੂੰ ਅੱਜ ਲੋਕ ਪਸੰਦ ਕਰ ਰਹੇ ਨੇ। ਜਿਸ ਤਰ੍ਹਾਂ ਦੇ ਉਹਨਾਂ ਨੇ ਦਿੱਲੀ ਦੇ ਵਿੱਚ ਆਮ ਲੋਕਾਂ ਨੂੰ ਜੋ ਬੈਨੀਫਿਟ ਦਿੱਤੇ ਨੇ, ਅੱਜ ਪੰਜਾਬ ਦੇ ਲੋਕ ਚਾਹੁੰਦੇ ਨੇ। ਔਰ ਜੋ ਪਿਛਲੇ ਦਿਨੀ ਉਹਨਾਂ ਨੇ ਵਾਅਦਾ ਕੀਤਾ ਸੀ ਪੰਜਾਬ ਦੇ ਲੋਕਾਂ ਦੇ ਨਾਲ ਬਿਜਲੀ ਸਰਪਲਸ ਕਰਨ ਦਾ ਔਰ ਲੋਕਾਂ ਨੂੰ ਬਿਜਲੀ ਫ੍ਰੀ ਦੇਣ ਦਾ ਔਰ ਉਸ ਦੇ ਨਾਲ ਨਾਲ 24 ਘੰਟੇ ਬਿਜਲੀ ਦੇਣ ਦਾ, ਮੈਂ ਕਹਿ ਸਕਦਾ ਕਿ ਲੋਕਾਂ ਦੇ ਮਨਾਂ ਦੇ ਵਿੱਚ ਅੱਜ ਇਹ ਸੋਚ ਬਣ ਗਈ ਹੈ ਕਿ ਜਿਸ ਤਰ੍ਹਾਂ ਦਿੱਲੀ ਦੇ ਵਿੱਚ ਲੋਕਾਂ ਨੂੰ ਐਜੂਕੇਸ਼ਨ ਫ੍ਰੀ, ਹੈਲਥ ਦੇ ਪ੍ਰਤੀ ਹੈਲਥ ਫ੍ਰੀ, ਸਾਰੀਆਂ ਚੀਜ਼ਾਂ ਜੋ ਲੋਕਾਂ ਨੂੰ ਕਹੀਆਂ ਸੀ ਅੱਜ ਲੋਕਾਂ ਨੂੰ ਮਿਲ ਰਹੀਆਂ ਨੇ। ਅੱਜ ਪੰਜਾਬ ਦੇ ਲੋਕ ਵੀ ਇਹ ਚਾਹੁੰਦੇ ਨੇ ਕਿ ਆਮ ਆਦਮੀ ਪਾਰਟੀ ਸਰਕਾਰ ਬਣੇ ਅਤੇ ਅਸੀਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਬਣਾ ਕੇ ਉਹ ਜੋ ਫਾਇਦੇ ਬੈਨੀਫਿਟ ਜੋ ਕੇਜਰੀਵਾਲ ਸਾਹਿਬ ਦਿੱਲੀ ਦੇ ਰਹੇ ਆ, ਅੱਜ ਪੰਜਾਬ ਦੇ ਲੋਕਾਂ ਨੂੰ ਮਿਲਣ। ਅੱਜ ਸਾਰਾ ਜੋ ਸਾਡਾ ਪਰਿਵਾਰ ਵੱਡਾ ਹੋ ਰਿਹਾ, ਮੈਂ ਸਾਰਿਆਂ ਨੂੰ ਇੱਥੇ ਆਮ ਆਦਮੀ ਪਾਰਟੀ ਵੱਲੋਂ ਜੀ ਆਇਆਂ ਆਖਦਾ ਔਰ ਪਰਿਵਾਰ ਦੇ ਮੈਂਬਰਾਂ ਨੂੰ ਇਕੱਠੇ ਹੋ ਕੇ ਰਲ ਮਿਲ ਕੇ 2022 ਦਾ ਮਿਸ਼ਨ ਹੈ ਉਸ ਵਿੱਚ ਕਾਮਯਾਬੀ ਕਰਾਂਗੇ।
ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਆਮ ਆਦਮੀ ਪਾਰਟੀ ਦੇ ਵਿੱਚ ਹਰੇਕ ਪਾਰਟੀ ਦੇ ਨੁਮਾਇੰਦੇ ਸ਼ਾਮਲ ਹੋ ਰਹੇ ਨੇ। ਅੱਜ ਤੁਹਾਨੂੰ ਦੱਸ ਦਈਏ ਕਿ ਵਪਾਰੀ ਵਰਗ ਵੀ ਬੜੇ ਉਤਸ਼ਾਹ ਦੇ ਨਾਲ ਇਸ ਪਾਰਟੀ ਦੇ ਵਿੱਚ ਸ਼ਾਮਲ ਹੋਣ ਲਈ ਮੌਜੂਦ ਹੈ। ਅੱਜ ਗੱਲਬਾਤ ਕਰਾਂਗੇ, ਸਾਡੇ ਨਾਲ ਮੌਜੂਦ ਨੇ। ਸਰ, ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਭਗਵਾਨ ਦਾਸ ਹੈ ਜੀ।
ਸਰ, ਕੀ ਸੋਚ ਸੀਗੀ ਜਿਹੜੀ ਅੱਜ ਆਮ ਆਦਮੀ ਪਾਰਟੀ ਜੁਆਇਨ ਕੀਤੀ?
ਜੋ ਮੌਜੂਦਾ ਹਾਲਾਤ ਦੇਖਦੇ ਹੋਏ, ਮੌਜੂਦਾ ਸਰਕਾਰਾਂ ਦੇਖਦੇ ਹੋਏ, ਜੋ ਅੱਜ ਦਾ ਸਿਨੈਰੀਓ ਚੱਲ ਰਿਹਾ, ਕੋਈ ਵੀ ਪਬਲਿਕ ਦੇ ਲਈ ਪਬਲਿਕ ਦਾ ਕੋਈ ਧਿਆਨ ਨਾ ਦਿੰਦੇ ਹੋਏ ਹਰ ਬੰਦਾ ਆਪੋ ਧਾਪ ਲੱਗਿਆ ਹੋਇਆ, ਹਰ ਲੀਡਰ ਆਪੋ ਧਾਪ ਲੱਗਿਆ ਹੋਇਆ, ਕਿਉਂਕਿ ਆਉਣ ਵਾਲਾ ਟਾਈਮ ਜੋ ਸਾਡੇ ਪੰਜਾਬ ਦੇ ਵਿੱਚੋਂ ਛੱਡ ਛੱਡ ਕੇ ਲੋਕ ਬਾਹਰ ਜਾ ਰਹੇ ਆ, ਨਵੇਂ ਸਟੂਡੈਂਟਸ, ਨਵੇਂ ਬੱਚੇ, ਜਿਨ੍ਹਾਂ ਨੂੰ ਕੋਈ ਪੜ੍ਹਾਈ ਨਾ ਤਾਂ ਕੋਈ ਪੜ੍ਹਾਈ ਬਾਰੇ ਅਤੇ ਇਸ ਕਰਕੇ ਨਾ ਕੋਈ ਬਿਜ਼ਨਸ ਦਾ ਕੋਈ ਇਹਨਾਂ ਦਾ ਕੋਈ ਸਿਸਟਮ ਬਣ ਰਿਹਾ ਸੀ, ਤਾਂ ਕੇਜਰੀਵਾਲ ਜੀ ਦੀ ਸਹੀ ਸੋਚ ਦੇਖਦੇ ਹੋਏ, ਕੇਜਰੀਵਾਲ ਜੀ ਨੇ ਜੋ ਦਿੱਲੀ ਦੇ ਵਿੱਚ ਕੀਤਾ, ਹੈਲਥ ਦਾ, ਸਟੱਡੀ ਦਾ, ਸਾਰਾ ਦੇਖਦੇ ਹੋਏ ਮੈਂ ਪਾਰਟੀ ਨੂੰ ਜੁਆਇਨ ਕਰ ਰਿਹਾ।
ਤੁਸੀਂ ਇਹ ਫਸਟ ਪਾਰਟੀ ਦੇ ਵਿੱਚ ਆ ਰਹੇ ਹੋ?
ਹਾਂ, ਮੇਰੇ ਫਸਟ ਪਾਰਟੀ ਜੀ।
ਕੀ ਸੋਚ ਸੀਗੀ ਤੁਹਾਡੀ, ਜਿੱਦਾਂ ਵਪਾਰ ਵਰਗ ਦੇ ਵਿੱਚ ਤੁਸੀਂ ਪਹਿਲਾਂ ਵਪਾਰ ਕਰ ਰਹੇ ਸੀਗੇ, ਵਪਾਰ ਦੇ ਵਿੱਚ ਕਿਵੇਂ ਸੋਚ ਬਣਾ ਲਈ ਕਿ ਅੱਜ ਹੁਣ ਇਸ ਪਾਰਟੀ ਨਾਲ ਸ਼ਾਮਲ ਹੋਣਾ?
ਬਸ ਮੈਂ ਸੇਵਾ ਕਰਨ ਲਈ ਜੀ, ਵੀ ਜੋ ਕਿਸੇ ਨੂੰ ਸਿੱਧੇ ਪਾਸੇ ਲਿਜਾਇਆ ਜਾ ਸਕੇ ਜਾਂ ਮਿਹਨਤ ਕਰਕੇ, ਇਸ ਕਰਕੇ ਜੀ।
ਜਦੋਂ ਦੀ ਕਰੋਨਾ ਮਹਾਮਾਰੀ ਚੱਲੀ ਆ, ਉਦੋਂ ਦੀ ਵਪਾਰੀਆਂ ਦੀ ਕਾਫੀ ਅੰਦਰ ਰੋਸ ਰਿਹਾ।
ਵਪਾਰੀਆਂ ਦਾ ਬਹੁਤ ਬੁਰਾ ਹਾਲ ਹੈ ਜੀ। ਕਰੋਨਾ ਮਹਾਮਾਰੀ ਤੋਂ ਬਾਅਦ 80% ਤੋਂ ਵੱਧ ਵਪਾਰੀ ਬਹੁਤ ਜ਼ਿਆਦਾ ਸੰਕਟ ਦੇ ਵਿੱਚ ਆ ਚੁੱਕੇ ਨੇ ਅਤੇ ਵਪਾਰੀਆਂ ਦਾ ਕੋਈ ਵਧੀਆ ਸੀ ਸਿਸਟਮ।
ਕੀ ਮਤਲਬ ਤੁਸੀਂ ਕੀ ਕਰੋਗੇ ਜੇ ਪਾਰਟੀ ਦੇ ਵਿੱਚ ਜਿੱਦਾਂ ਆਏ ਹੋ, ਵਪਾਰੀਆਂ ਨੂੰ ਕੀ ਬੈਨੀਫਿਟ ਹੋਊਗਾ ਤੁਹਾਡੇ ਇੱਥੇ ਇਸ ਪਾਰਟੀ ਦੇ ਆਉਣ ਨਾਲ?
ਦੇਖੋ ਜੀ, ਜੋ ਗਲਤ ਨੀਤੀਆਂ ਨੇ, ਇੰਸਪੈਕਟਰੀ ਰਾਜ ਨੇ, ਕਰਪਸ਼ਨ ਆ, ਕੋਸ਼ਿਸ਼ ਕਰਾਂਗੇ ਵੀ ਇਹਨਾਂ ਦੇ ਉੱਤੇ ਨਕੇਲ ਪਾਈ ਜਾਵੇ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਸਰ ਬਾਕੀਆਂ ਨੂੰ?
ਆਉਣ ਵਾਲਾ ਟਾਈਮ ਆਮ ਆਦਮੀ ਪਾਰਟੀ ਦਾ ਜੀ, ਔਰ ਲੋਕ ਹੁੰਮ ਹੁਮਾ ਕੇ ਆਮ ਆਦਮੀ ਦੇ ਜੋ ਕੈਂਡੀਡੇਟ ਨੇ ਉਹਨਾਂ ਨੂੰ ਵੋਟਾਂ ਪਾਉਣਗੇ। ਵਧੀਆ ਸਰਕਾਰ ਆਊ, ਵਧੀਆ ਸਰਕਾਰ ਆਉਣ ਨਾਲ ਵਧੀਆ ਪੰਜਾਬ ਦੇ ਵਿੱਚ ਵਧੀਆ ਮਾਹੌਲ ਰਹੂਗਾ, ਬਿਜ਼ਨਸ ਵੀ ਚੱਲਣਗੇ, ਖੇਤੀਬਾੜੀ ਲਈ ਵੀ ਚੰਗਾ ਹੋਊਗਾ ਅਤੇ ਜੋ ਆਪਣਾ ਮੈਡੀਕਲ ਸਿੱਖਿਆ, ਉਹਦੇ 'ਚ ਵੀ ਸੁਧਾਰ ਆਏਗਾ ਜੀ।
ਜਿਵੇਂ ਕਿ ਤੁਸੀਂ ਦੇਖਿਆ ਕਿ ਆਮ ਆਦਮੀ ਪਾਰਟੀ ਦੇ ਵਿੱਚ ਜੁਆਇਨਿੰਗ ਹਰੇਕ ਵਰਗ ਦਾ ਇਨਸਾਨ ਇਸ ਟਾਈਮ ਕਰ ਰਿਹਾ ਵਾ, ਚਾਹੇ ਉਹ ਕੋਈ ਵੀ ਪਾਰਟੀ ਨਾਲ ਸੰਬੰਧਿਤ ਹੋਵੇ, ਚਾਹੇ ਉਹ ਹੁਣ ਇਸ ਟਾਈਮ ਦੇਖਿਆ ਜਾਵੇ ਕਿ ਵਪਾਰੀ ਵਰਗ ਵੀ ਹੁੰਮ ਹੁਮਾ ਕੇ ਇਸ ਪਾਰਟੀ ਦੇ ਵਿੱਚ ਆ ਰਹੇ ਨੇ ਕਿ ਤਾਂ ਜੋ ਜਿਹੜੀਆਂ ਵਪਾਰੀਆਂ ਨੂੰ ਮੁਸ਼ਕਲਾਂ ਆ ਰਹੀਆਂ ਸੀ, ਉਹਨਾਂ ਨੂੰ ਵੀ ਹੱਲ ਕੀਤਾ ਜਾਵੇ। ਹਰੇਕ ਦੀ ਸੋਚ ਇੱਕੋ ਹੀ ਬਣਦੀ ਜਾ ਰਹੀ ਹੈ ਕਿ ਅਗਰ ਕਿਤੇ ਹੱਲ ਹੋਣਗੇ ਤੇ ਆਮ ਆਦਮੀ ਪਾਰਟੀ ਹੀ ਇੱਕ ਜ਼ਰੀਆ ਹੈ ਕਿ ਜਿਹਦੇ ਨਾਲ ਕੋਈ ਹੱਲ ਹੋ ਸਕਦੇ ਨੇ, ਜਿਵੇਂ ਕਿ ਉਹਨਾਂ ਨੇ ਕਿਹਾ। ਤਸਵੀਰਾਂ ਤੁਹਾਨੂੰ ਅਲੱਗ-ਅਲੱਗ ਥਾਵਾਂ ਦੀਆਂ ਅਕਸਰ ਅਸੀਂ ਦਿਖਾਉਂਦੇ ਰਹਿੰਦੇ ਹਾਂ। ਬਣੇ ਰਹੋ SMZ news ਨਾਲ। ਕੈਮਰਾ ਪਰਸਨ ਹਰਜੀਤ ਦੇ ਨਾਲ ਰਕੇਸ਼ ਦੀ report।
For latest updates, like and follow our Facebook page SMZ News and don't forget to subscribe our YouTube channel and press the bell icon.